ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਆਪਾਂ ਬਣਾਉਣੇ ਆ ਗੋਭੀ ਦੀ ਸਬਜ਼ੀ। ਆਪਾਂ ਨਾਲੇ ਗੋਭੀ ਕੱਟ ਲੈਂਦੇ ਹਾਂ, ਨਾਲੇ ਤੁਹਾਡੇ ਨਾਲ ਆਪਾਂ ਗੱਲਾਂ ਕਰਦੇ ਹਾਂ। ਤੇ ਇੱਧਰ ਆ ਭੈਣ ਦੇਖ ਕੇ ਆਈ ਆ ਵਿਆਹ ਆਪਣੇ ਸ਼ਹਿਰ 'ਚ, ਇਹ ਤੋਂ ਆਪਾਂ ਨਾਲੇ ਗੱਲਾਂ ਸੁਣਦੇ ਹਾਂ। ਅਸੀਂ ਬਹੁਤ ਹੱਸੇ, ਅਸੀਂ ਤਾਂ ਹੱਸ ਲਏ, ਹੁਣ ਤੁਸੀਂ ਵੀ ਹੱਸ ਲਿਓ। ਤੇ ਇਹਨੇ ਸੁਣਾਈਆਂ ਆਪਾਂ ਨੂੰ ਗੱਲਾਂ ਵਿਆਹ ਦੀਆਂ। ਚਲੋ ਅਸੀਂ ਕਿਹਾ ਆਪਾਂ ਤੁਹਾਡੀ ਵੀਡੀਓ ਬਣਾਉਂਦੇ ਆ। ਤੇ ਆਪਾਂ ਨਾ ਕੱਲ੍ਹ ਇੱਕ ਭੈਣ ਦਾ ਕਮੈਂਟ ਆਇਆ ਸੀ, ਭੈਣੇ ਤੂੰ ਕਿਹੜੇ ਪਿੰਡ ਤੋਂ? ਅਸੀਂ ਆਪਣੇ ਭੀਖੀ ਤੋਂ ਬਿਲੋਂਗ ਕਰਦੇ ਆ। ਤੇ ਚਲੋ ਜੀ ਆਪਾਂ ਇਹਨੂੰ ਪੁੱਛਦੇ ਆ। ਆਪਾਂ ਨੇ ਦੇਖਿਆ ਹੀ ਅਮਰਜੀਤ ਵਿਆਹ ਤੂੰ?
ਹਾਂਜੀ, ਦੇਖ ਆਏ।
ਅੱਛਾ, ਨਵੇਂ ਸਟਾਈਲ ਦਾ ਵਿਆਹ ਦੇਖਿਆ ਹੈ?
ਨਵੇਂ ਸਟਾਈਲ ਦਾ ਵਿਆਹ ਦੇਖਿਆ।
ਅੱਛਾ।
ਜਦੋਂ ਅਸੀਂ ਵਿਆਹ ਤੇ ਪਹੁੰਚੇ, ਹਾਂ, ਨਾ ਤਾਂ ਉੱਥੇ ਕੁੜੀ ਵਾਲੇ ਸੀ, ਹਾਂ, ਨਾ ਹੀ ਉੱਥੇ ਮੁੰਡੇ ਵਾਲੇ ਸੀ।
ਅੱਛਾ, ਤੁਸੀਂ ਦਾਦੀ ਪੋਤਾ ਪਹੁੰਚ ਗਏ?
ਹਾਂ, ਅਸੀਂ ਦਾਦੀ ਪੋਤਾ ਪਹੁੰਚ ਗਏ।
ਠੀਕ ਆ।
ਤੇ ਅਸੀਂ ਉੱਥੇ ਪਹੁੰਚ ਗਏ, ਅਸੀਂ ਤੇ ਖਾਣਾ ਖੂਣਾ ਜਿਵੇਂ ਵੀ ਉੱਥੇ ਦੇਖਿਆ ਕੋਈ ਨਹੀਂ ਸੀ ਉਹਨਾਂ ਦੇ।
ਇਹਨਾਂ ਦੇ ਖਾਣਾ ਖੂਣਾ ਆਪਣੇ ਵਾਂਗੂ ਹੁੰਦਾ ਸਾਰਾ ਵਧੀਆ?
ਸਾਰਾ ਸਟਾਈਲਾਂ ਲੱਗੀ ਹੋਈ, ਪੂਰਾ ਪ੍ਰੋਗਰਾਮ ਵਧੀਆ।
ਅੱਛਾ।
ਵਧੀਆ, ਸਾਰੇ ਸਟਾਈਲਾਂ ਲੱਗੀਆਂ ਹੋਈਆਂ ਸੀ, ਵਧੀਆ ਪ੍ਰੋਗਰਾਮ ਸੀਗਾ।
ਇਹਦਾ ਪੈਲਸ ਸੀ ਕਿ ਘਰੇ ਸੀਗਾ?
ਪੈਲਸ ਵਿੱਚ ਸੀ।
ਅੱਛਾ।
ਪੈਲਸ ਵਿੱਚ ਵਿਆਹ ਸੀਗਾ।
ਅੱਛਾ, ਅੱਛਾ, ਠੀਕ ਆ।
ਤੇ ਕੁੜੀ ਵਾਲੇ ਵੀ ਨਹੀਂ ਪਹੁੰਚੇ ਸੀ ਤੇ ਨਾ ਬਰਾਤ ਪਹੁੰਚੀ ਸੀ, ਅਸੀਂ ਪਹਿਲੇ ਪਹੁੰਚ ਗਏ।
ਅੱਛਾ।
ਅਸੀਂ ਆਖਿਆ ਵੀ ਇਹ ਕੀ ਗੱਲ ਹੋਈ, ਨਾ ਤਾਂ ਕੁੜੀ ਵਾਲੇ ਪਹੁੰਚੇ, ਨਾ ਉੱਥੇ ਬਰਾਤ ਪਹੁੰਚੀ।
ਹਾਂ।
ਚਲੋ ਅਸੀਂ ਪੁੱਛਿਆ, ਉਹ ਕਹਿੰਦੇ ਵੀ ਬਰਾਤ ਵੀ ਆਵਣ ਵਾਲੀ ਹੈ ਤੇ ਕੁੜੀ ਵਾਲੇ ਵੀ ਆਉਣ ਵਾਲੇ ਨੇਗੇ।
ਹਾਂ।
ਕੁੜੀ ਵਾਲੇ ਫਿਰ ਵੀ ਨਾ ਪਹੁੰਚੇ।
ਅੱਛਾ।
ਕੁੜੀ ਵਾਲੇ ਜਦ ਨਾ ਪਹੁੰਚੇ ਉੱਥੇ, ਤੇ ਬਰਾਤ ਪਹੁੰਚ ਗਈ।
ਹਾਂ, ਠੀਕ ਆ।
ਨਵੇਂ ਸਟਾਈਲ ਦੀ ਵੀ ਬਰਾਤ ਵੀ ਤੁਸੀਂ ਅੱਗੇ ਦੇਖੀ ਹੋਣੀ ਵੀ ਬਰਾਤ ਜਾਂਦੀ ਹੈ ਤੇ ਰਿਬਨ ਵੀ ਪਹਿਲੇ ਕੱਟਦੇ ਨੇ।
ਹਾਂ।
ਪਹਿਲੇ ਰਿਬਨ ਦੀ ਰਸਮ ਹੁੰਦੀ ਹੈਗੀ।
ਹਾਂ।
ਰਿਬਨ ਕਟਾਈ ਦੀ।
ਹਾਂ, ਹਾਂ।
ਤੇ ਉਹ ਤਾਂ ਵੀ ਬਰਾਤ ਉੱਥੋਂ ਸਾਰੀ ਵੜ ਗਈ ਅੰਦਰ, ਅੱਛਾ, ਪੈਲਸ ਦੇ।
ਹਾਂ।
ਤੇ ਬਰਾਤ ਨੇ ਰੋਟੀ ਖਾ ਲਈ। ਤੇ ਰੋਟੀ ਖਾਏ ਤੋਂ ਬਾਅਦ ਉਹਨਾਂ ਦੀ ਰਸਮ ਬਾਅਦ ਵਿੱਚ ਕੁੜੀ ਵਾਲੇ ਆਏ, ਸਾਰੀ ਬਰਾਤ ਰੋਟੀ ਖਾਣਾ ਖਾ ਗਈ।
ਅੱਛਾ, ਬਾਅਦ ਚ ਰਿਬਨ ਕੱਟਿਆ।
ਤੇ ਬਾਅਦ ਵਿੱਚ ਉਹਨਾਂ ਨੇ ਰਿਬਨ ਦੀ ਰਸਮ ਬਾਅਦ ਵਿੱਚ ਹੋਈ।
ਅੱਛਾ, ਫੇਰੇ ਫੂਰੇ ਕਰਤੇ ਸੀ ਕਿ ਪਿੱਛੋਂ?
ਤੇ ਫੇਰ ਨਾ ਤੂੰ ਸੁਣ ਤਾਂ ਸਹੀ। ਫੇਰ ਮਤਲਬ ਆਪਣੇ ਉੱਤੇ ਸਟੇਜ ਤੇ ਕੁੜੀ ਵਾਲੇ ਜਦੋਂ ਆ ਗਏ, ਕੁੜੀ ਨੂੰ ਸਟੇਜ ਤੇ ਲਿਆਂਦਾ।
ਅੱਛਾ।
ਪੂਰੇ ਬਈ ਮੀਂਹ ਤਰ੍ਹਾਂ ਉਹਨਾਂ ਪੈਸੇ ਵਰਤਾਏ।
ਅੱਛਾ।
ਸੱਟੇ ਵਸਾਏ।
ਅੱਛਾ।
ਮੀਂਹ ਤਰ੍ਹਾਂ ਪੈਸੇ ਵਸਾਏ, ਪੂਰਾ ਵਧੀਆ ਵਿਆਹ ਹੋਇਆ।
ਅੱਛਾ।
ਵਧੀਆ ਵਿਆਹ ਹੋ ਗਿਆ, ਸਗਨ ਸੁਗਨ ਪੈ ਗਿਆ। ਫੇਰ ਨਾ ਸਾਰੀ ਬਰਾਤ ਚਲੀ ਗਈ।
ਕਿੱਧਰ ਹੋ ਗਏ?
ਪਿੰਡ।
ਰਿਬਨ ਕੱਟਿਆ ਨੀਗਾ?
ਰਿਬਨ ਤਾਂ ਕੱਟ ਲਿਆ ਵੀ।
ਅੱਛਾ।
ਖਾਣੇ ਖਾਣ ਤੋਂ ਬਾਅਦ ਵਿੱਚ ਰਿਬਨ ਕੱਟ ਲਿਆ।
ਅੱਛਾ, ਖਾਣਾ ਖਾਣ ਤੋਂ ਬਾਅਦ ਕੱਟਿਆ ਰਿਬਨ ਫਿਰ।
ਹਾਂ, ਖਾਣੇ ਖਾਣ ਤੋਂ ਬਾਅਦ ਵਿੱਚ ਰਿਬਨ ਕੱਟ ਲਿਆ।
ਅੱਛਾ।
ਤੇ ਉਦੋਂ ਬਾਅਦ ਫਿਰ ਸਾਰੀ ਬਰਾਤ ਜਦੋਂ ਵੀ ਸਾਰੀ ਬਰਾਤ ਚਲੀ ਗਈ, ਤੇ ਉਦੋਂ ਬਾਅਦ ਵਿੱਚ ਉਹਨਾਂ ਨੇ ਆਵਦੇ ਫੇਰੇ ਕੀਤੇ।
ਹਾਂ।
ਲੈ।
ਸਾਰੀ ਬਰਾਤ ਚਲੀ ਗਈ, ਅਸੀਂ ਵੀ ਆ ਗਏ।
ਫੇਰੇ ਫਿਰ ਬਾਅਦ ਚ ਕੀਤੇ?
ਹਾਂ, ਫੇਰੇ ਬਾਅਦ ਚ ਹੋਏ।
ਵੀ ਜਿਹੜੇ ਬਰਾਤ ਵੀ ਉਹ ਵਗ ਗਏ ਸਾਰੇ?
ਪੰਜ ਸੱਤ ਬੰਦਿਆਂ ਨੇ। ਹਾਂ, ਸਾਰੀ ਬਰਾਤ ਵਗ ਗਈ, ਫੇਰੇ ਬਾਅਦ ਚ ਹੋਣਗੇ।
ਅੱਛਾ, ਖਾਣਾ ਖਾ ਕੇ ਬਸ ਉਹ ਵਗ ਗਏ।
ਹਾਂ।
ਠੀਕ ਆ।
ਹਾਂ, ਤੇ ਫੇਰੇ ਬਾਅਦ ਚ ਹੋਣਗੇ।
ਲੈ ਦੇ ਲੈ, ਫਿਰ ਸਲਾਮੀ ਇਹਨਾਂ ਦੇ, ਸਲਾਮੀ ਨਹੀਂ ਪਾਉਂਦੇ ਫਿਰ ਐਵੇਂ?
ਸਲਾਮੀ ਤਾਂ ਪਹਿਲੇ ਪਾ ਲਈ ਸੀ।
ਅੱਛਾ, ਪਹਿਲਾਂ ਫੇਰੇ ਬਾਅਦ ਚ ਹੋਏ।
ਜਦੋਂ ਜੈਮਾਲਾ ਹੋਈ, ਸਲਾਮੀ ਤਾਂ ਉਦੋਂ ਪਾ ਲਈ।
ਅੱਛਾ।
ਵਿਆਹ ਬੜਾ ਧੂਮ ਧਾਮ ਨਾਲ ਊਂ ਤਾਂ ਹੋਇਆ।
ਅੱਛਾ।
ਊਂ ਬਹੁਤ ਵਧੀਆ ਹੋਇਆ ਗਾ ਵਿਆਹ।
ਠੀਕ ਹੈ।
ਸਟਾਈਲ ਦਾ। ਪਰ ਬਰਾਤ ਰਿਬਨ ਕੱਟਣ ਤੋਂ ਪਹਿਲੇ ਬਰਾਤ ਨੇ ਖਾਣਾ ਖਾ ਲਿਆ।
ਚੱਕ, ਲੈ ਲਓ ਪਤਾ।
ਹਾਂ, ਫਿਰ ਜੇ ਤਾਂ ਬਰਾਤ ਸਾਰੀ ਵਾਪਸ
ਉਹ ਤਾਂ ਖਾਣਾ ਖਾ ਕੇ ਬਸ ਰਿਬਨ ਕੱਟ ਕੇ ਚਲੇ ਗਏ।
ਹਾਂ।
ਫਿਰ ਬਾਅਦ ਚ ਫੇਰੇ ਬਾਅਦ ਚ ਹੋਏ।
ਫੇਰੇ ਬਾਅਦ ਚ ਹੋਏ।
ਦੇਖੋ ਜੀ, ਇਹੋ ਜਿਹੇ ਸਟਾਈਲ ਦੇ ਵਿਆਹ ਹੋ ਰਹੇ ਨੇ ਪੰਜਾਬ 'ਚ, ਇੱਥੇ ਪਤਾ ਹੀ ਨਹੀਂ ਕੀ ਕੁਛ ਹੋਈ ਜਾਂਦਾ।
ਹਾਂ। ਹੁਣ ਉਸ ਲੜਕੀ ਦੇ ਕਹਿੰਦੇ ਨੇ ਵੀ ਜਿਹੜੇ ਇੱਕ ਸਮਾਨ ਪੇਟੀ ਦਾ ਪਿਆ ਗਾ, ਤੇ ਸਮਾਨ ਆਖੇ ਅਸੀਂ ਨਹੀਂ ਲੈ ਜਾਂਦੇ, ਬੋਰੀਆਂ ਚ ਪਾ ਕੇ ਗੱਟਿਆਂ ਚ ਸਮਾਨ ਲੈ ਜਾਵਾਂਗੇ।
ਹਾਂ। ਕਿਉਂ?
ਹਾਂ, ਇਹ ਕਹਿੰਦੇ ਨੇ ਕਿ ਸਾਡੀ ਥਾਂ ਨਹੀਂ ਪੇਟੀ ਰੱਖਣ ਨੂੰ।
ਅੱਛਾ।
ਹਾਂ।
ਥਾਂ ਥੋੜ੍ਹਾ ਉਹਨਾਂ ਦੇ।
ਹਾਂ।
ਲੈ, ਮੈਂ ਤਾਂ ਹਾਸੀ ਨਿਕਲਦੀ ਆ ਕਿ ਪਹਿਲਾਂ ਹੋ ਗਿਆ।
ਹਾਂ।
ਲੈ, ਬਰਾਤ ਚਲੀ ਗਈ।
ਹਾਂ।
ਬਾਅਦ ਚ ਫੇਰੇ ਕੀਤੇ ਉਹਨਾਂ ਨੇ।
ਬਾਅਦ ਚ ਫੇਰੇ ਕੀਤੇ।
ਸੁਣ ਲਓ।
ਵਿਆਹ ਸਟਾਈਲ ਦਾ ਸੀ।
ਨਵੇਂ ਸਟਾਈਲ ਦੇ ਵਿਆਹ,
ਨਵੇਂ ਸਟਾਈਲ ਦੇ ਵਿਆਹ ਨੇਗੇ।
ਹਾਂ, ਹੁਣ ਤਾਂ ਪਤਾ ਹੀ ਨਹੀਂ ਕਿਵੇਂ ਕੀ ਕੁਛ ਕਰੀ।
ਖਾਣਾ ਖਾ ਕੇ ਫਿਰ ਬਾਅਦ ਵਿੱਚ ਰਿਬਨ ਕਟਾਈ ਹੋਈ ਹੈ।
ਲੈ।
ਇਸ ਤਰ੍ਹਾਂ ਵਿਆਹ ਹੈਗਾ।
ਸਬਜ਼ੀ ਕੱਟਦੀ ਆ ਆਪਾਂ। ਸਬਜ਼ੀ ਨਾ ਹੁਣ ਸਰਦੀ, ਮੌਸਮ ਨਾ ਇੰਨਾ ਚੇਂਜ ਹੋ ਗਿਆ ਮੌਸਮ, ਨਾ ਤਾਂ ਹੁਣ ਠੰਡ ਹੈ ਨਾ ਗਰਮੀ। ਜੇ ਤਾਂ ਧੁੱਪੇ ਬਹਿੰਦੇ ਤਾਂ ਗਰਮੀ ਆਉਂਦੀ ਹੈ, ਜੇ ਆਪਾਂ ਛਾਵੇਂ ਬਹਿੰਦੇ ਤਾਂ ਪਾਲਾ ਲੱਗਦਾ। ਇਹੀ ਰੁੱਤ ਨਾ ਹੁਣ ਬਿਮਾਰ ਕਰਦੀ ਹੈ। ਹਾਂ। ਹਰ ਇੱਕ ਨੂੰ ਬਿਮਾਰ, ਬੁਖਾਰ ਚੜ੍ਹੀ ਜਾਂਦਾ। ਸਾਡੇ ਕੰਮ ਵਾਲੀ ਕਹਿੰਦੀ ਬੁਖਾਰ ਚ ਹੋਈ ਜਾਂਦਾ ਇਹਨੂੰ, ਇੰਨੇ ਦਿਨ ਬੁਖਾਰ ਚੜ੍ਹਦਾ ਰਿਹਾ। ਇਹ ਇੱਕ ਤਾਂ ਲੈ ਕੇ ਆਊਗੀ ਚੁੰਨੀ, ਕਿਉਂਕਿ ਜਦੋਂ ਕੰਮ ਕਰਦੇ ਜ਼ੋਰ ਲੱਗਦਾ, ਉਦੋਂ ਤਾਂ ਫਿਰ ਗਰਮੀ ਆਉਂਦੀ ਆ। ਆਹ ਹੁਣ ਦੇਖੋ, ਮੈਂ ਧੁੱਪੇ ਬੈਠੀ ਹਾਂ, ਛਾਵੇਂ ਹੁਣ ਤਾਂ ਪਾਲਾ ਲੱਗਦਾ ਗਾ, ਜਦੋਂ ਧੁੱਪੇ ਚਲੇ ਜਾਓ ਉਦੋਂ ਗਰਮੀ ਆਉਂਦੀ ਆ।
ਹੋਰ ਧੁੱਪੇ ਧੁੱਪ ਲੱਗਦੀ ਹੈ, ਛਾਵੇਂ ਛਾਂ ਲੱਗਦੀ ਹੈ।
ਛਾਵੇਂ ਪਾਲਾ ਲੱਗਦਾ। ਇਹੀ ਜਿਹੜੇ
ਕੋਈ ਹਾਸੀ ਹੂਸੀ ਦੀ ਗੱਲ ਤਾਂ ਤਾਂ ਹੀ ਹੁੰਦੀ ਹੈ। ਛਾਵੇਂ ਛਾਂ ਲੱਗਦੀ ਹੈ, ਧੁੱਪੇ ਧੁੱਪ ਲੱਗਦੀ ਹੈ।
ਤੂੰ ਤਾਂ ਆਪ ਰਕਾਨ ਲੈ ਲਈ ਬੈਠੀ, ਨਾਲੇ ਛਾਵੇਂ ਬੈਠੀ, ਨਾਲੇ ਚੁੰਨੀ ਲਈ ਬੈਠੀ ਆ। ਮੈਨੂੰ ਛਾਂ 'ਚ ਵੀ ਪਾਲਾ ਲੱਗੀ ਜਾਂਦਾ ਗਾ।
ਮੈਨੂੰ ਤੇ ਧੁੱਪੇ ਪਾਲਾ ਲੱਗਦਾ, ਛਾਵੇਂ ਠੰਡ ਲੱਗਦੀ।
ਛਾਵੇਂ ਤਾਂ ਠੰਡ ਲੱਗੂਗੀ ਉਹ। ਧੁੱਪੇ ਬੈਠੇ ਨਹੀਂ ਨਾ ਛਾਵੇਂ ਬੈਠਿਆ ਜਾਵੇ, ਨਾ ਧੁੱਪੇ ਬੈਠਿਆ ਜਾਵੇ। ਇਹ ਨਾ ਬੱਦਲ ਵਾਲਾ ਜਿਹਾ ਹੋਊਗਾ ਮੌਸਮ, ਮੈਨੂੰ ਲੱਗਦਾ ਮੀਂਹ ਮੂੰਹ ਪਊਗਾ। ਜਿਹੜੀ ਇੰਨੀ ਗਰਮਾਇਸ਼ ਕਰੀ ਜਾਂਦਾ ਨਾ ਗਰਮਾਇਸ਼।
ਛਿੱਲੇ ਗਏ?
ਹਾਂ, ਛਿੱਲਿਆ ਗਿਆ। ਤਾਂ ਸਬਜ਼ੀ ਕੱਟ ਕੇ ਨਾ ਹੁਣ ਬੰਨ੍ਹਨੀ ਮੱਝਾਂ। ਸਾਰਾ ਦਿਨ ਹੀ ਕੰਮ ਨਿੱਕੇ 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 ਮੁੱਕਦੇ ਸਾਰਾ ਦਿਨ।
ਕੰਮ ਤਾਂ
ਪਤਾ ਨਹੀਂ ਕਿਵੇਂ ਕਹਿੰਦੇ ਨੇ ਦਿਨ, ਪਤਾ ਨਹੀਂ ਗਰਮੀਆਂ 'ਚ ਨਾ ਅੱਡ ਅੱਡ ਦਿਨ ਨੇ ਕਹਿਣਗੇ, ਪਤਾ ਹੀ ਨਹੀਂ ਵੀ ਹੋ ਗਿਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਦੋਂ ਦਿਨ ਛਿਪ ਜਾਂਦਾ। ਕੋਈ ਵੱਡੇ ਦਿਨਾਂ
ਪਤਾ ਹੀ ਨਹੀਂ ਲੱਗਦਾ, ਕੰਮ ਕਰ ਕਰਕੇ ਪਤਾ ਹੀ ਨਹੀਂ ਲੱਗਦਾ।
ਹੋਰ ਪਤਾ ਹੀ ਨਹੀਂ ਲੱਗਦਾ ਵੀ ਕਦੋਂ ਦਿਨ ਛਿਪ ਜਾਂਦਾ ਹੈਗਾ।
ਹੋਰ ਅਸੀਂ ਤਾਂ ਆਪ ਸਾਰੇ ਦਿਨ ਦਵਾਈਆਂ ਬਣਾਈਨੇ ਆਂ। ਕਦੀ ਗੋਲੀਆਂ ਵੱਟ ਲਈਆਂ, ਕਦੀ ਦਵਾਈਆਂ ਬਣਾ ਲਈਆਂ।
ਚੱਕ, ਤੂੰ ਤਾਂ ਡਿਸਪੈਂਸਰੀ ਖੋਲ੍ਹ ਰੱਖੀ ਹੈ ਘਰੇ।
ਅੱਜ ਇੱਕ ਵਿਆਹੀਆਂ ਦੀ ਬਣਾ ਕੇ ਆਈ ਆਂ।
ਅੱਛਾ। ਹੁਣ ਮੈਂ ਤਾਂ ਉਹ ਲੈਤੀ ਨਹੀਂ, ਮੈਂ ਤਾਂ ਭੁੱਲ ਜਾਂਦੀ ਹਾਂ ਲੈਣੀ ਰੋਜ਼। ਤੇਜ਼ਾਬ ਦੀ ਤੂੰ ਦੇ ਕੇ ਗਈ ਸੀ ਮੈਨੂੰ ਪੁੜੀ।
ਹਾਂ, ਤੇ ਲੈ।
ਲੈਤੀ ਨਹੀਂ, ਤੇਜ਼ਾਬ ਦੀ ਲਊਂਗੀ।
2-4 ਦਿਨ ਲੈ ਤੇ ਤੇਜ਼ਾਬ ਕਿਧਰੇ ਹੀ ਜਾਊ।
ਹੋਰ ਤੇਜ਼ਾਬ ਤਾਂ ਬਾਹਲਾ ਤੰਗ ਕਰਦਾ ਮੈਨੂੰ ਤਾਂ।
ਆਹ ਜਿਹੜੀਆਂ ਅੱਡੀਆਂ ਦੁਖਦੀਆਂ ਨੇ, ਅੱਡੀਆਂ ਪੱਟ ਜਾਂਦੀਆਂ ਨੇ।
ਅੱਛਾ।
ਤੇ ਆਪਣੀ ਬਿਆਈਆਂ ਖੁੱਲ ਜਾਂਦੀਆਂ ਨੇ ਜਾਂ ਕੋਈ ਜ਼ਖਮ ਹੋ ਜਾਂਦੇ ਨੇ ਜਾਂ ਪੈਰਾਂ ਦੀਆਂ ਉਂਗਲੀਆਂ ਗਲ ਜਾਂਦੀਆਂ ਨੇ। ਇਸ ਵਾਸਤੇ ਅੱਜ ਬਣਾਈ ਹੈ।
ਅੱਛਾ।
ਹਾਂ, ਬਹੁਤ ਵਧੀਆ ਦਵਾਈ ਹੈ ਜੀ, ਗਰੰਟੀ।
ਲਓ ਜੀ, ਮੈਂ ਨਾ ਆਪਾਂ ਬਣਾਵਾਂਗੇ ਗੋਭੀ ਕੱਲੀ, ਆਲੂ ਨਹੀਂ ਪਾਉਂਦੇ ਇਹ 'ਚ, ਕੱਲੀ ਗੋਭੀ ਬਣਾਵਾਂਗੇ। ਲਓ ਜੀ, ਆਪਾਂ ਨਾ ਕੰਮ ਧੰਦੇ ਕਰਨ ਤੋਂ ਬਾਅਦ ਆਪਾਂ ਹੁਣ ਕਰ ਦਈਏ, ਅੱਜ ਕਾਫੀ ਸਾਰਾ ਕੰਮ ਹੋ ਗਿਆ ਸੀ ਬਾਹਰ, ਆਪਾਂ ਕੰਮ ਬਹੁਤ ਕਰਕੇ ਆਏ, ਤੁਹਾਨੂੰ ਦਿਖਾਵਾਂਗੇ। ਆਪਾਂ ਸਾਫ਼ ਸਫਾਈ ਕੀਤਾ ਆਪਣੇ ਪਾਥੀਆਂ ਦਾ, ਸਾਰੀਆਂ ਥੱਲੀਆਂ ਨੇ ਥੱਲੋਂ ਸੁੰਬਰਿਆ ਜੀ, ਸਾਰਾ ਥਾਂ ਕੀਤਾ ਆਪਾਂ ਪਾਥੀਆਂ ਪੱਥਣ ਵਾਸਤੇ। ਤੇ ਅੱਜ ਆਪਾਂ ਗੋਹਾ ਨਹੀਂ ਸੁੱਟਿਆ ਪੱਥਣ ਵਾਸਤੇ, ਅੱਜ ਆਪਾਂ ਸਾਰੇ ਇੱਧਰ ਕੰਧ ਤੇ ਪੱਥੀਆਂ ਹੋਈ ਸੀ, ਇੱਧਰੋਂ ਆਪਾਂ ਸਾਰੇ ਨਾਲ ਲਾ ਕੇ ਕੰਮ ਵਾਲੀ ਭੈਣ ਨੂੰ ਆਪਾਂ ਸਾਰਾ ਥਾਂ ਕੀਤਾ। ਬਾਹਲਾ ਜ਼ਿਆਦਾ ਗਾਹ ਪੈ ਰਿਹਾ ਸੀਗਾ, ਕਿੱਦੇ ਦੇ ਨਾ ਮੀਂਹ ਪੈ ਗਿਆ, ਕਦੇ ਧੁੰਦ ਧਾਰੇ, ਠੰਡ ਬਹੁਤ ਜ਼ਿਆਦਾ ਸੀਗੀ ਜੀ, ਕਿਤੇ ਜਾਣਾ ਆਉਣਾ ਇੱਧਰ ਉੱਧਰ ਕੰਮ ਧੰਦੇ 'ਚ ਟਾਈਮ ਨਹੀਂ ਸੀ ਲੱਗਿਆ। ਹੁਣ 5-6 ਦਿਨ ਹੋ ਗਏ ਸੀਗੇ, ਹੁਣ ਆਪਣੇ ਵਧੀਆ ਧੁੱਪਾਂ ਪੈਂਦੀਆਂ ਨੇ, ਸਾਰੇ ਸੁੱਕ ਗਏ, ਇਸ ਕਰਕੇ ਹੁਣ ਆਪਾਂ ਨੇ ਸਾਰਾ ਸਾਫ਼ ਸਫਾਈਆ ਕਰਤਾ। ਬਾਹਰੋਂ ਤੁਹਾਨੂੰ ਦਿਖਾਉਂਦੇ ਆਪਾਂ, ਬਹੁਤ ਸੋਹਣਾ ਬਣ ਗਿਆ ਸਾਫ਼ ਕਰਕੇ। ਹੁਣ ਇੱਥੇ ਆਪਾਂ ਗੋਹਾ ਪੱਥ ਲਿਆ ਕਰਾਂਗੇ। ਹੁਣ ਆਪਾਂ 2 ਮਹੀਨੇ ਗੋਹਾ ਪੱਥ ਦਾਂਗੇ, ਉਸ ਤੋਂ ਬਾਅਦ ਆਪਾਂ ਨਾ ਤਾਂ ਬਾਹਲੀ ਗਰਮੀ 'ਚ ਪੱਥੀਏ, ਨਾ ਬਾਹਲੀ ਸਰਦੀ 'ਚ ਪੱਥੀਏ, ਤੇ ਉਹਨਾਂ ਆਪਾਂ ਨੂੰ ਪਾਥੀਆਂ ਵਾਧੂ ਹੋ ਜਾਂਦੀਆਂ ਨੇ। ਲੈ ਹੁਣ ਆਪਾਂ ਕਰ ਦਈਏ ਕੱਪੜੇ ਪ੍ਰੈਸ। ਕਾਫੀ ਦਿਨ ਹੋ ਗਏ, 2-3 ਦਿਨ ਹੋ ਗਏ ਸਿਉਂਤੇ ਨੂੰ, ਇਹਨਾਂ ਨੂੰ ਟਾਈਮ ਲੱਗਿਆ। ਕੱਲ੍ਹ ਭੈਣ ਲੈਣ ਆਈ ਸੀ, ਆਪਾਂ ਕੱਪੜੇ ਪ੍ਰੈਸ ਕਰਕੇ ਉਹਨਾਂ ਦੇ ਲਿਫਾਫੇ 'ਚ ਪਾ ਦਈਏ। ਤੇ ਚਲੋ ਜੀ, ਆਪਾਂ ਪ੍ਰੈਸ ਲਾ ਲਈ, ਤੁਹਾਨੂੰ ਦਿਖਾਉਂਦੇ ਸੂਟ ਕਰੇ ਵੇ ਤਿਆਰ ਆਪਣੇ, ਉਹ ਪਏ ਨੇ ਸੂਟ ਆਪਣੇ ਸਟਿਚਿੰਗ ਕੀਤੇ। ਇੱਧਰ ਆਪਾਂ ਨਾ ਪ੍ਰੈਸ ਲਾ ਦਈਏ। ਇੱਧਰ ਲਿਆਂਦੀ ਸੀਗੀ ਜੀ ਆਪਾਂ ਨੇ ਪੈਂਟ, ਇਹਦੀ ਨਾ ਆਪਾਂ ਮੂਹਰੀ ਵੱਢ ਕੇ ਥੋੜ੍ਹੀ ਜਿਹੀ ਉੱਚੀ ਕਰਨੀ ਹੈ, ਇਹਦਾ ਟਾਈਮ ਨਹੀਂ ਲੱਗ ਰਿਹਾ। ਤੇ ਅੱਜ ਹੁਣ ਨਾਲੇ ਆਪਾਂ ਪੈਂਟ ਦੀ ਉਹ ਕਰਦੇ ਹਾਂ, ਸੈਟਿੰਗ ਕਰਦੇ ਹਾਂ, ਨਾਲੇ ਆਪਾਂ ਉੱਧਰ ਉਹ ਲਾਤੀ ਪ੍ਰੈਸ ਆਪਾਂ ਨੇ, ਆਪਾਂ ਨਾ ਪ੍ਰੈਸ ਕਰ ਦਈਏ। 5-6 ਦਿਨ ਹੋ ਗਏ ਆਹ ਵਾਲੀ ਪੈਂਟ ਨੂੰ ਤੁਹਾਨੂੰ ਦਿਖਾਈ ਆ, ਉੱਚੀ ਕਰਨ ਵਾਸਤੇ ਨਾ ਮਾੜੀ ਸੈਟਿੰਗ ਕਰਨੀ ਹੈ, ਇਹ ਨਹੀਂ ਟਾਈਮ ਲੱਗ ਰਿਹਾ, ਕਿਉਂਕਿ ਉੱਧਰ ਉੱਧਰ ਕੰਮਾਂ 'ਚ ਟਾਈਮ ਹੋ ਜਾਂਦਾ। ਹੁਣ ਵੀ ਦੇਖੋ ਤੁਸੀਂ 2:45 ਹੋ ਗਏ, ਇੰਨਾ ਕੁ ਆਪਣੇ ਕੋਲ ਅੱਧਾ ਪੌਣਾ ਘੰਟਾ ਹੀ। ਹੁਣ ਆਪਾਂ ਪ੍ਰੈਸ ਕਰਕੇ ਕੱਪੜੇ ਲਿਫਾਫੇ 'ਚ ਪਾ ਦਈਏ, ਆਪਾਂ ਪੈਂਟ ਨੂੰ ਸੈਟਿੰਗ ਕਰ ਦਈਏ ਇਹਦੀ, ਫਿਰ ਆਪਾਂ ਬਾਹਰੇ ਮੱਝਾਂ ਮੁੱਝਾਂ ਬੰਨ੍ਹਦੇ ਹਾਂ, ਇੰਨੇ ਨੂੰ ਕੰਮ ਧੰਦੇ ਦਾਲ ਸਬਜ਼ੀ ਦਾ ਟਾਈਮ ਹੋ ਜਾਊਗਾ ਜੀ। ਤੇ ਥੋੜ੍ਹੇ ਥੋੜ੍ਹੇ ਨਾਲ ਨਾ ਟਾਈਮ ਲੱਗ ਜਾਂਦਾ। ਕਾਫੀ ਕੱਪੜੇ ਆਪਾਂ ਕਹਿੰਦੇ ਨਾ, ਕੱਪੜੇ ਇੰਨੇ ਹੋ ਜਾਂਦੇ ਨੇ ਧੋਣ ਵਾਲੇ ਬਹੁਤ ਜ਼ਿਆਦਾ, ਜਿੰਨੇ ਕੱਪੜੇ ਧੋਤੇ ਸਾਰੇ, ਕਿ ਧੁੱਪਾਂ ਸੀਗੀ ਵਧੀਆ, ਸਾਰੇ ਕੋਟ ਕੂਟ ਜੇ ਕੋਟੀਆਂ ਕੂਟੀਆਂ ਧੋਤੀਆਂ, ਸ਼ਾਲ ਸ਼ੂਲ। ਤੇ ਅੱਜ ਆਪਾਂ ਸਾਰੇ ਕੰਮ ਕੀਤੇ, 2 ਵਜੇ ਵਿਹਲੇ ਹੋਏ ਜੀ ਕੰਮ ਕਰਕੇ। ਤੇ ਹੁਣ ਆਪਾਂ ਮੈਂ ਕਿਹਾ ਚਲੋ ਅੰਦਰ ਆਏ ਆ, ਅੰਦਰ ਆਪਾਂ ਆ ਕੇ ਕੰਮ ਧੰਦਾ ਕਰਿਆ। ਹੁਣ ਆਪਾਂ ਲੈ ਸੂਟ ਪ੍ਰੈਸ ਕਰ ਦਈਏ, ਚਲੋ ਜੀ ਆਪਾਂ। ਲਈ ਆਪਾਂ ਨਾ ਬੱਕਲੀਆਂ ਕੱਢ ਦਈਏ, ਇਹ ਧਾਰ ਚੋਣ ਵੇਲੇ ਨੂੰ ਠੰਡੀਆਂ ਹੋ ਜਾਣਗੀਆਂ। ਇਹਦੇ 'ਚ ਆਪਾਂ ਨਾ ਕਣਕ ਤੇ ਗੁੜ ਤੇ ਵੜੇਵੇਂ, ਤਿੰਨੇ ਚੀਜ਼ਾਂ ਆਪਾਂ ਬਾਲਦੇ ਹੁੰਦੇ ਹਾਂ। ਹੁਣ ਇਹਦੇ 'ਚ ਥੋੜ੍ਹੀ ਜਿਹੀ ਆਪਾਂ ਲੇਟੀ ਪਾ ਦਾਂਗੇ, ਲੇਟੀ ਪਾ ਕੇ ਭਿਉਂ ਦਾਂਗੇ। ਵਿੱਚ ਪਾ ਦਾਂਗੇ ਥੋੜ੍ਹੀ ਜਿਹੀ ਸਰ੍ਹੋਂ ਦੀ ਖਲ।
ਕੁਛ ਆਪਾਂ ਅੱਧੀਆਂ ਹੁਣ ਪਾ ਦਾਂਗੇ, ਚਾਰ ਦਾਂਗੇ, ਅੱਧੀਆਂ ਚਾਰਾਂਗੇ ਆਪਾਂ ਸਵੇਰੇ, ਜੋ ਸਵੇਰੇ ਧਰ ਕੇ ਨੇ। ਦੇਖੋ ਬਈ, ਹੁਣ ਆਪਾਂ ਇਹ 'ਚ ਅੱਜ ਛੋਲੇ ਪਾਏ ਨਹੀਂ ਹੈਗੇ। ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਠੰਡਾ ਪਾਣੀ। ਇਹਨਾਂ ਨੂੰ ਆਪਾਂ ਧਰ ਦਿੰਦੇ ਵਿੱਚ ਹੀ ਹਾਰੇ 'ਚ। ਠੰਡੀਆਂ ਹੋ ਜਾਣਗੀਆਂ, ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਠੰਡਾ। ਲਓ ਜੀ, ਆਪਾਂ ਨਾ ਦੇਖੋ ਅੱਜ ਤੁਹਾਨੂੰ ਕਿਹਾ ਸੀ ਨਾ, ਆਪਾਂ ਸਾਰਾ ਬਾੜਾ ਅੱਜ ਸਾਫ਼ ਕਰਤਾ, ਇੱਥੋਂ ਸਾਰੀ ਮਿੱਟੀ ਲੋਟ ਕਰਤੀ, ਸੁੰਬਰ ਤਾਂ ਪਾਥੀਆਂ ਸਾਰੀਆਂ ਥੱਲਤੀਆਂ, ਇੱਧਰ ਸਾਰੀ ਇੱਕ ਸਾਈਡ ਕਰਤੀ, ਇੱਧਰ ਦੇਖੋ ਸਾਰੀਆਂ ਆਪਾਂ ਪਾਥੀਆਂ ਮੈਂ ਲੈ ਕੇ ਜਾਣੀ ਸੀ। ਆਹ ਦੇਖੋ, ਆਹ ਨਾ ਆਪਣੀਆਂ ਪਾਥੀਆਂ ਸਾਰੀਆਂ ਸੁੱਕੀਆਂ ਨੇਗੀਆਂ, ਇਹ ਆਪਾਂ ਇੱਥੋਂ ਥੱਲ ਕੇ ਸਾਰੀਆਂ ਉਹ ਕਰਤੇ, ਜਦੋਂ ਸੁੱਕ ਗਈਆਂ ਆਪਾਂ ਇੱਥੇ ਫਿਰ ਨਾਲ ਫਿਰ ਗਹਾਰਾ ਚੁਣ ਦਾਂਗੇ ਇੱਥੇ ਲੋਟ। ਇੱਧਰ ਵਧੀਆ ਸ਼ਾਮ ਤੱਕ ਧੁੱਪ ਰਹਿੰਦੀ ਹੈ। ਇੱਧਰ ਸਾਰਾ ਸਾਫ਼ ਕਰਤੇ, ਇੱਥੇ ਆਪਾਂ ਹੁਣ ਪਾਥੀਆਂ ਪੱਥ ਲਾਂਗੇ, ਕੁਛ ਆਪਾਂ ਉੱਧਰ ਕੰਧ ਤੇ ਪੱਥਦੇ ਹਾਂ। ਆਹ ਦੇਖੋ ਇੱਧਰ ਵੀ ਨਾ ਆਪਾਂ ਇੱਧਰ ਸਾਰਾ ਕੰਮ ਕਰਤਾ। ਸਾਰੇ ਇੱਧਰੋਂ ਥੱਲਤੀਆਂ, ਇੱਧਰੋਂ ਸਾਫ਼ ਕਰਤਾ। ਇੱਧਰ ਆਪਣੇ ਲੱਕੜਾਂ ਲੁੱਕੜਾਂ ਦੇਖੋ ਤੁਸੀਂ, ਲੱਕੜਾਂ ਵਾਧੂ ਨੇ। ਆਪਣਾ ਦਾਲ ਸਬਜ਼ੀ ਲੱਕੜਾਂ ਸ਼ਾਮ ਨੂੰ ਆਪਾਂ ਬਣਾ ਲੈਂਦੇ ਹਾਂ ਚੁੱਲ੍ਹੇ ਤੇ, ਤੇ ਕਿਉਂ ਲੱਕੜਾਂ ਲੁੱਕੜਾਂ ਖਰਾਬ ਹੋਈ ਜਾਂਦੀਆਂ ਨੇ। ਹੁਣ ਆਪਾਂ ਲੈ ਕੇ ਜਾਣੀ ਜੀ ਲੱਕੜ, ਆਪਾਂ ਬਣਾਉਣੀ ਸਬਜ਼ੀ। ਇਹ ਮਿੱਟੀ ਲੱਗ ਜਾਵੇ। ਜਿੱਦੇ ਨਾ ਆਪਾਂ ਨੂੰ ਕਾਹਲੀ ਹੁੰਦੀ ਆ, ਉਦੇ ਆਪਾਂ ਗੈਸ ਤੇ ਬਣਾ ਲੈਂਦੇ ਹਾਂ, ਨਹੀਂ ਆਪਾਂ ਚੁੱਲ੍ਹੇ ਤੇ ਬਣਾ ਲੈਂਦੇ। ਹੁਣ ਆਪਾਂ ਚੁੱਲ੍ਹੇ ਤੇ ਸਬਜ਼ੀ ਧਰ ਦਾਂਗੇ ਆਲੂ ਮਟਰਾਂ ਦੀ। ਇੱਧਰ ਥੱਲ ਤੇ ਆਪਾਂ ਇੱਧਰੋਂ ਸਾਰਾ ਦੇਖੋ, ਸਾਰਾ ਸਾਫ਼ ਕਰਤਾ। ਚਲੋ ਜੀ, ਆਪਾਂ ਨਾ ਹੁਣ ਸਬਜ਼ੀ ਧਰ ਦਈਏ। ਆਪਾਂ ਨੇ ਬੱਕਲੀਆਂ ਕੱਢਤੀਆਂ, ਇਹਦੇ ਵਿੱਚ ਲੇਟੀ ਪਾ ਕੇ ਭਿਉਂ ਦਈਏ ਥੋੜ੍ਹਾ ਜਿਹਾ, ਫਿਰ ਆਪਾਂ ਪਿਲਾਵਾਂਗੇ ਮੱਝਾਂ ਨੂੰ ਪਾਣੀ। ਚਲਿਏ ਆਪਾਂ ਸਬਜ਼ੀ ਧਰ ਦਈਏ। ਅੱਜ ਦੀ ਵੀਡੀਓ ਦਾ ਐਂਡ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਨੈਕਸਟ ਵਲੌਗ ਨਾਲ। ਤੱਕ।